ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਆਪਾਂ ਕੰਧ ਨੂੰ ਲੱਗੇ ਪਏ ਆ, ਇਹਦੀ ਚਿਣਾਈ ਕਰੀ ਜਾਂਦੇ ਆ ਤੇ ਇਹਦਾ ਲੈਂਟਰ ਲੂਟਰ ਲਾਉਂਦੇ ਆ ਤੇ ਕਰਦੇ ਆ ਇਹਦੇ ਲੈਂਟਰ ਦੀ ਤਿਆਰੀ। ਲਓ ਜੀ, ਊਂ ਤਾਂ ਆਪਾਂ ਪਹਿਲਾਂ ਵਾਲੀ ਕਲਿੱਪ 'ਚ ਦਿਖਾਇਆ ਤੁਹਾਨੂੰ ਮੌਸਮ ਅੱਜ ਵਾਲਾ, ਤੇ ਅੱਜ ਮੌਸਮ ਥੋੜ੍ਹਾ ਜਿਹਾ ਵਿਗੜਦਾ ਲੱਗਦਾ ਲੱਗਦਾ ਵੀ ਮੀਂਹ ਮੂੰਹ ਪੈਣ ਦੇ ਚਾਂਸ ਆ ਜ਼ਿਆਦੇ ਅੱਜ। ਤੇ ਬੱਦਲਵਾਈ ਹੋ ਗਈ, ਤੇ ਜੇ ਕਿਤੇ ਮੀਂਹ ਪੈ ਗਿਆ ਤਾਂ ਠੰਡ ਵਧੂਗੀ, ਤੇ ਵਧਣੀ ਵੀ ਚਾਹੀਦੀ ਆ, ਟਾਈਮ ਵੀ ਬਹੁਤ ਹੋ ਚੱਲਿਆ। ਤੇ ਦੇਖਦੇ ਆ ਕੀ ਦਾਤੇ ਦੀ ਕੁਦਰਤ ਰੰਗ ਲੈ ਕੇ ਆਉਂਦੀ ਆ ਅੱਜ। ਲਓ ਜੀ, ਤੇਗਾ ਤੂਗਾ ਲਾ ਕੇ ਕੰਪਲੀਟ ਕਰਤਾ, ਹੁਣ ਇਹਦੇ ਬਜਰੀ ਪਾਉਣ ਦੀ ਤਿਆਰੀ ਆ। ਤੇ ਤਕਰੀਬਨ ਆਪਣੇ ਚਾਰ ਰਦੇ ਲਾਤੇ ਆਪਾਂ ਸਵੇਰ ਤੋਂ ਲੈ ਕੇ ਹੁਣ ਤੱਕ। ਬਸ ਚਾਹ ਪੀ ਕੇ ਦਸ ਵਾਲੀ ਤੇ ਬਜਰੀ ਪਾਉਨੇ ਆ, ਸਰੀਆ ਵੱਢੀ ਜਾਂਦੇ ਮੁੰਡੇ। ਤੇ ਬਸ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਵੀ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਦੇਖੋ ਕਿੰਨੀ ਮਿਹਨਤ ਲਾ ਕੇ ਉਤਰਦੇ ਆ, ਚੜ੍ਹਦੇ ਆ ਤੇ ਵੀਡੀਓ ਨੂੰ ਬਣਾਉਣੇ ਆ, ਤੇ ਫਿਰ ਆਥਣੇ ਰਾਤ ਨੂੰ ਐਡਿਟ ਕਰਕੇ ਤੇ YouTube ਤੇ ਚਾੜਨੀ ਹਨਾ ਵੀਡੀਓ। ਇੱਕ ਆਪਾਂ ਨੂੰ ਥੰਬਨੇਲ ਥੰਬਨੇਲ ਨਹੀਂ ਲਾਉਣਾ ਆਉਂਦਾ ਹਲੇ, ਤੇ ਬਹੁਤ ਜਾਣੀ ਕਿ ਮਿਹਨਤ ਵਾਲਾ ਕੰਮ ਆ ਇਹ, ਤੇ ਕਰੀ ਜਾਂਦੇ ਆ। ਤੇ ਵੀਰ ਬਣ ਕੇ ਸਪੋਰਟ ਜ਼ਰੂਰ ਕਰਿਓ। ਲਓ ਜੀ, ਪੈੜ ਚੱਕਤੀ ਤਾਂ, ਤੇ ਹੁਣ ਆਪਾਂ ਚਿਣਾਈ ਲਾਉਣ ਦੀ ਤਿਆਰੀ ਕਰਦੇ ਹਾਂ। ਤੇ ਸਵੇਰੇ ਤਾਂ ਬਹੁਤ ਵਧੀਆ ਬੱਦਲ ਬੁੱਦਲ ਹੋਏ ਸੀ, ਤੇ ਪਰ ਖਿੱਲਰ ਗਿਆ ਮੌਸਮ ਤੇ ਵਧੀਆ ਧੁੱਪ ਨਿਖਰ ਆਈ। ਚਲੋ ਬਾਕੀ ਜਿਵੇਂ ਦਾਤੇ ਨੂੰ ਮਨਜ਼ੂਰ ਆ ਉਵੇਂ ਹੋਣਾ ਹੁੰਦਾ, ਆਪਣੀਆਂ ਤਾਂ ਸਿਰਫ ਆਸਾਂ ਹੀ ਹੁੰਦੀਆਂ ਨੇ। ਤੇ ਚਲ ਲੱਗਦੇ ਆ ਕੰਮ ਤੇ ਜੀ, ਰੋਟੀ ਖਾ ਕੇ ਹਟੇ ਆ ਤੇ ਹੁਣ ਇਹ ਤੋਂ ਬਾਅਦ ਵਧਾਉਂਦੇ ਆ ਕੰਮ। ਅੱਜ ਆਪਾਂ ਵੀ ਟਾਈਮ ਨਾਲ ਜਾਣਾ ਚਾਰ ਕੁ ਵਜੇ ਦੇ ਨਾਲ।
ਅੱਜ ਵੀਰਵਾਰ ਦਾ ਦਿਨ ਆ ਤੇ ਮੱਥਾ ਟੇਕਣ ਜਾਵਾਂਗੇ ਬਾਬੇ ਦੇ ਅੱਜ। ਲਓ ਜੀ, ਤਕਰੀਬਨ ਪੰਦਰਾਂ ਰਦੇ ਲਾ ਕੇ ਕੰਮ ਕੰਪਲੀਟ ਕਰਤਾ ਇਹਦਾ। ਹੋਰ ਰਹਿ ਗਈ ਬਸ ਇੱਕ ਪੈੜ ਦੀ ਚਿਣਾਈ ਰਹਿ ਗਈ ਆਪਣੀ ਲਾਉਣ ਵਾਲੀ, ਉਹ ਲਾਵਾਂਗੇ ਸਵੇਰੇ। ਤੇ ਦਿਨ ਸਿਪ ਚੱਲਿਆ ਤੇ ਆਪਾਂ ਲਾ ਦਈਏ ਪਾਣੀ। ਪਾਣੀ ਦਾ ਬਹੁਤ ਵੱਡੀ ਸਮੱਸਿਆ ਆਉਂਦੀ ਆ, ਤੇ ਪਾਣੀ ਲਾ ਕੇ ਤੇ ਵੀਡੀਓ ਦੀ ਸਮਾਪਤੀ ਆ। ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।